ਆਰਾਮ ਨਾਲ, ਆਰਾਮ ਨਾਲ ਚਲੋ ਯਾਰ, ਆਪਣੇ ਬੰਦੇ।
ਕਿਹੜਾ ਲਾਇਆ ਟਰਾਂਸਫਾਰਮਰ?
ਪਰ ਮੈਂ ਮੰਨ ਗਿਆ ਜੀ, ਇਹਨਾਂ ਨੇ ਸਵੇਰੇ ਆਏ ਆ ਤੇ ਮੈਨੂੰ ਇਹ ਸੀਗਾ 15-20 ਦਿਨ ਲਾ ਦੇਣੇ, ਪਰ ਹਫਤੇ 10 ਦਿਨ ਦਾ ਕੰਮ ਵੀ ਸੀਗਾ ਸਾਰਾ, ਇਹੀ ਲਾਇਆ ਸਰ, ਇਹ ਲਾਇਆ।
ਉੱਪਰ ਤਾਂ ਹੁਣ ਪੌੜੀ ਲਾਉਣੀ ਪੈਣੀ।
ਸਰ ਫੇਸ ਇੱਧਰ ਕਰ ਲਓ।
ਸਰ, ਫੇਸ ਇੱਧਰ ਕਰ ਲਓ ਜੀ।
ਆਜੋ ਆਜੋ, ਇੱਕ ਮਿੰਟ ਆਜੋ, ਬੁਲਾ ਦਈਏ ਤੁਹਾਨੂੰ।
ਮੂਹਰੇ ਨਾ ਜਾਓ।
ਆਜੋ ਕੌਂਸਲਰ ਸਾਹਿਬ।
ਆਜੋ ਆਜੋ।
ਯਾਰ ਮੇਰੀ ਗੱਲ ਸੁਣੋ ਓਏ, ਆ ਵੀ ਵਿੱਚ ਆਓ, ਪਿੱਛੇ ਹੋ ਕੇ ਕਰ ਲਓ ਥੋੜਾ ਥੋੜਾ।
ਕੀ ਆਓ
ਪਿੱਛੇ, ਪਿੱਛੇ ਹੋ ਜਾਓ, ਹੋ ਜਾਓ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਯਾਰ।
ਆਜੋ ਆਜੋ, ਇੱਧਰ ਆਜੋ ਮਾਤਾ ਜੀ, ਆਜੋ।
ਭਾਈ ਉਹਦੀ ਹੋਰ ਭਾਜੀ ਪਿੱਛੇ ਆਇਓ।
0.3 ਲਾਉਣਾ। ਓਏ ਉੱਧਰ ਚੜਾਓ।
ਕਿਹਨੂੰ ਆ? ਭਾਜੀ, ਭਾਜੀ ਫੇਸ ਇੱਧਰ ਨੂੰ। ਹਾਂ।
ਕਿਹੜੀ ਕਿਹੜੀ ਸਮੱਸਿਆ? ਮੈਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਕਿਹਾ ਸਾਡੇ ਬਿਜਲੀ ਦੀ ਇੰਨੀ ਕੀ ਜ਼ਿਆਦਾ ਸਮੱਸਿਆ ਸੀ ਪਿਛਲੇ ਸਾਲ ਕਿ ਇੱਕ ਦਿਨ 'ਚ ਅਰੋੜਾ ਸਾਹਿਬ ਧਰਨੇ 8-8 ਧਰਨੇ ਲੱਗੇ ਜੀ ਇੱਥੇ।
ਬਹੁਤ ਮੁਸ਼ਕਲ ਸੀ ਪਿਛਲੇ ਸਾਲ, ਬਹੁਤ ਮੁਸ਼ਕਲ।
ਤੇ ਤੁਹਾਡੇ ਹੱਥੋਂ ਸ਼ੁਰੂ ਕਰਾ ਲੱਗੇ ਆ, ਤੁਸੀਂ ਕਰਨਾ ਨਾਲ ਆਜੋ।
ਬਹੁਤ ਪੁੱਤਰ ਵਧੀਆ ਕੀਤਾ ਜੀ, ਹੋਰ ਬਹੁਤ ਹੀ ਮੁਸ਼ਕਲਾਂ ਬਣ ਗਈਆਂ ਪਿਛਲੇ ਸਾਲ।
ਚਲੋ ਹੁਣ ਇਸ ਤਰ੍ਹਾਂ ਹੈ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਓ ਅੱਗੇ ਆਓ, ਮੈਂ ਤੁਹਾਨੂੰ ਸਮਝਾਵਾਂ। ਅਸੀਂ ਪੂਰੇ ਜਵਾਹਰ ਕੈਂਪ ਵਿੱਚ 7 ਟ੍ਰਾਂਸਫਾਰਮਰ ਨਵੇਂ ਲਗਾ ਰਹੇ ਹਾਂ।
ਭਾਜੀ।
ਤੁਹਾਡੇ ਪੂਰੇ ਜਵਾਹਰ ਕੈਂਪ
ਆਜੋ ਆਜੋ।
ਭਾਈ ਨਾਲ ਆਇਓ ਉਧਰ। ਹਾਂਜੀ।
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਔਰ ਇਹ ਪਹਿਲਾਂ ਮੈਂ ਕੱਲ੍ਹ ਹੀ ਮੀਟਿੰਗ ਰੱਖੀ ਸੀ, ਕੱਲ੍ਹ ਹੀ ਪ੍ਰੈਸ ਨੂੰ ਕਿਹਾ ਲੱਗ ਰਿਹਾ, ਮੈਂ ਅੱਜ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਿਹਾ ਕਿ ਪਹਿਲਾਂ ਲੱਗਣਾ ਚਾਹੀਦਾ ਇੱਥੇ, ਕਿਉਂਕਿ ਤੁਹਾਡੇ ਜਿਹੜੇ ਕਾਉਂਸਲਰ ਸਾਹਿਬ ਹੈ, ਇਹ ਕਹਿੰਦੇ ਜੀ ਸਾਡੇ ਇਹ ਬੜੀ ਪ੍ਰੋਬਲਮ ਹੈ। ਮੈਂ ਕਿਹਾ ਪਹਿਲਾਂ ਤੇਰੇ ਵਾਰਡ ਤੋਂ ਹੀ ਚਾਲੂ ਕਰਦੇ ਆ। ਕਹਿੰਦੇ
ਟੂਟ ਗਿਆ ਵਿੱਚੋਂ, ਟੂਟ ਗਿਆ।
ਗਰਮੀਆਂ ਵਿੱਚ ਕਿਸੇ ਵੇਲੇ ਕੋਈ ਹੋਰ ਫਾਲਟ, ਪਰ ਹੁਣ ਉਹਦੀ ਲੋਡ ਸ਼ੈਡਿੰਗ ਨਹੀਂ, ਉਹ ਵੀ ਅੱਧੀ ਰਾਤੀ ਆਪਾਂ ਸੁੱਤੇ ਪਏ ਆ ਤੇ ਬਿਜਲੀ ਚਲੀ ਗਈ।
ਨਹੀਂ ਕਹਿ ਭੈਣ, ਮੈਂ ਹੀ ਗਿਆ
ਉਹ ਕੰਮ ਅਸੀਂ ਬੰਦ ਕਰ ਦਿੱਤਾ। ਪੂਰੇ ਲੁਧਿਆਣੇ 'ਚ ਹੀ ਕਰਨਾ, ਪਰ ਆਪਾਂ ਚਾਲੂ
ਜੈਸੇ ਕਹਿ ਮੈਂ ਕਿਹਾ ਸੀ।
ਬਹੁਤ ਵਧੀਆ।
ਚਲੋ ਆਜੋ।
ਚਲੋ ਜੀ, ਤੁਹਾਨੂੰ ਸਾਰੇ
ਬਾਈਟਾਂ ਕਰ ਲਓ ਪਹਿਲੇ।
ਓਏ ਮਣੀ।
ਆਓ ਮਾਤਾ, ਆਜੋ ਆਜੋ ਮਾਤਾ।
ਸੋਨੂ ਭਾਈ, ਸੋਨੂ ਭਾਈ।
ਉਧਰਲੇ ਪਾਸੇ ਆਉਂਦੇ ਤੁਸੀਂ, ਉਧਰਲੇ ਪਾਸੇ।
ਪਰਲੀ ਸਾਈਡ ਜਾਓ ਜੀ, ਪਰਲੀ ਸਾਈਡ। ਭਾਜੀ ਤੁਸੀਂ ਪਰਲੀ ਸਾਈਡ ਹੋ ਜਾਓ। ਹੈਲੋ ਸਰ, ਪਰਲੀ ਸਾਈਡ ਹੋ ਜਾਓ ਤੁਸੀਂ, ਆ ਕੈਮਰੇ ਅੱਗੇ ਨਾ ਖੜੋ।
ਸਾਰੀ ਪ੍ਰਧਾਨ ਸਾਹਮਣੇ।
ਉਧਰਲੇ ਪਾਸੇ ਆ ਜਾਓ।
ਸਰ, ਪਾਵਰ 3 ਇਸਮੇਂ।
ਇੱਕ ਮਿੰਟ, ਇੱਕ ਮਿੰਟ ਯਾਰ।
ਪਹਿਲਾਂ ਹੱਥ ਲਾ ਕੇ ਫੋਟੋ ਕਰਾ ਲਓ। ਕਰਨ ਨੂੰ ਲਵਾਓ ਹੱਥ, ਹੱਥ ਲਵਾ ਲਓ, ਹੱਥ ਲਵਾ ਲਓ।
ਇੱਕ ਮਿੰਟ, ਇੱਕ ਮਿੰਟ। ਬਾਈ ਬਾਹਰ ਜਾ ਕੇ ਜਿੱਥੇ ਬਾਹਰ, ਜਿੱਥੇ ਬਾਹਰ
ਕੱਟ ਕਰੋ। ਤਾਰ ਦੇਖੀ, ਤਾਰ ਤਾਰ
ਬਣਾਉਣੀ ਵੀਡੀਓ।
ਜਿੱਥੇ ਸਾਡੇ ਵੀਰ ਜੀ ਖੜ ਗਏ ਨਾ, ਇਹਨਾਂ ਦੇ ਅਸੀਂ ਪਿੱਠ ਨਹੀਂ ਲੱਗਣ ਦੇਣੀ।
ਹਾਂ, ਸਹੀ ਗੱਲ ਹੈ। ਇਹੀ ਖੜੇ ਆ, ਇਹੀ ਖੜੇ ਆ।
ਸਾਡਾ ਬੱਚਾ ਵਾ ਬਾਹਰ,
ਚਲੋ ਚਲੋ ਚਲੋ। ऑफ कर रहा, ऑन कर रहा है? तो इंटरनेट पहले ऑन नहीं थे कर रहा क्या?
ਅਰੇ ਮਤਲਬ ਇਨਪੁਟ।
ਸਰ ਇੱਕ ਸੀਗਾ, ਇੱਕ ਨਾ ਸਰ ਆਪਣੇ ਨਾ ਜਿਹੜੇ ਟਿਊਬਵੈੱਲ ਆ, ਜਿੱਥੇ ਟਿਊਬਵੈੱਲ ਲੱਗੀ, ਜਿੱਥੇ ਉੱਥੇ ਟ੍ਰਾਂਸਫਾਰਮਰ ਜਿਹੜੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ
ਫਾਰਮਰ ਲੱਗਣੇ ਆ ਤੇ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ, ਉੱਥੇ ਪਹਿਲਾਂ ਲਗਾ ਰਹੇ ਆ, ਫਿਰ ਹੌਲੀ ਹੌਲੀ ਸਾਰਾ ਆਪਾਂ ਲੁਧਿਆਣਾ ਕਵਰ ਕਰ ਲੈਣਾ। ਤੇ ਇਹ ਟਰਾਂਸਫਾਰਮਰ ਉਸ ਲੜੀ 'ਚ ਪਹਿਲਾ ਟਰਾਂਸਫਾਰਮਰ ਸੀ। ਦੇਖੋ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੇ ਡਿਪਾਰਟਮੈਂਟ ਦੇ ਐਸਈ ਸਾਹਿਬ ਦਾ ਤੇ ਹੋਰਾਂ ਦਾ ਕਿ ਕੱਲ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰ ਇਹਨਾਂ ਨੇ 12 ਵਜੇ ਤੱਕ ਟਰਾਂਸਫਾਰਮਰ ਚਾਲੂ ਮਤਲਬ ਤਰੀਕੇ ਨਾਲ ਕਰਤਾ ਸੀ ਔਰ ਹੁਣ ਇਹਨਾਂ ਨੇ ਚਾਲੂ ਵੀ ਕਰਤਾ। ਐਸੇ ਸਪੀਡ ਨਾਲ ਐਵਰੇਜ ਤੇ ਰੋਜ਼ ਦੇ 2-3 ਟਰਾਂਸਫਾਰਮਰ ਆਪਾਂ ਪੂਰੇ ਲੁਧਿਆਣੇ 'ਚ ਲਗਾਵਾਂਗੇ, 2-2.5 ਮਹੀਨਿਆਂ 'ਚ ਖਤਮ ਕਰ ਦੇਣੇ। ਹਾਂਜੀ, thank you.
ਓਏ ਤਾਰ ਛੱਡ ਦੇ।
ਠੀਕ ਹੈ। ਆਰਾਮ ਨਾਲ ਚਲੋ ਯਾਰ, ਆਪਣੇ ਬੰਦੇ ਹੈ।
ਕਿਹੜਾ ਲਾਇਆ ਟਰਾਂਸਫਾਰਮਰ?
ਪਰ ਮੈਂ ਮੰਨ ਗਿਆ ਜੀ, ਇਹਨਾਂ ਨੇ ਜਿਹੜੇ ਆਏ ਆ ਤੇ ਮਤਲਬ ਮੈਨੂੰ ਇਹ ਸੀਗਾ 15-20 ਦਿਨ ਲਾ ਦੇਣੇ, ਪਰ ਹਫਤੇ 10 ਦਿਨ ਦਾ ਕੰਮ ਵੀ ਸੀਗਾ ਸਾਰਾ, ਇਹੀ ਲਾਇਆ ਸਰ।
ਉੱਪਰ ਤਾਂ ਹੁਣ ਪੌੜੀ ਲਾਉਣੀ ਪੈਣੀ।
ਸਰ, ਫੇਸ ਇੱਧਰ ਕਰ ਲਓ।
ਸਰ, ਫੇਸ ਇੱਧਰ ਕਰ ਲਓ ਜੀ।
ਆਜੋ ਆਜੋ, ਇੱਕ ਮਿੰਟ ਆਜੋ, ਮਿਲਾ ਦਈਏ ਤੁਹਾਨੂੰ।
ਭਾਜੀ ਮੂਹਰੇ ਨਾ ਜਾਓ ਜੀ।
ਆਜੋ ਕੌਂਸਲਰ ਸਾਹਿਬ।
ਕਾਨਾ ਮਾਰੋ।
ਆਜੋ ਆਜੋ।
ਯਾਰ ਮੇਰੀ ਗੱਲ ਸੁਣੋ ਓਏ, ਆ ਵੀ ਵਿੱਚ ਆਓ, ਪਿੱਛੇ ਹੋ ਕੇ ਕਰ ਲਓ ਥੋੜਾ ਥੋੜਾ।
ਕੀ ਆਓ ਵਿੱਚ?
ਪਿੱਛੇ ਹੋ ਜਾਓ, ਹੋ ਜਾਓ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਯਾਰ।
ਆਜੋ ਆਜੋ, ਇੱਧਰ ਆਜੋ ਮਾਤਾ ਜੀ, ਆਜੋ।
ਭਾਈ ਉਹ ਹੋਰ ਭਾਜੀ ਪਿੱਛੇ ਆਇਓ।
0.3 ਲਾਉਣਾ। ਓਏ ਉਧਰ ਚੜਾਓ,
ਕਿਹਨੂੰ? ਆ ਭਾਜੀ, ਭਾਜੀ ਫੇਸ ਇੱਧਰ ਨੂੰ। ਹਾਂ।
ਕਿਹੜੀ ਕਿਹੜੀ ਸਮੱਸਿਆ? ਮੈਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਕਿਹਾ ਸਾਡੇ ਬਿਜਲੀ ਦੀ ਇੰਨੀ ਕੀ ਜ਼ਿਆਦਾ ਸਮੱਸਿਆ ਸੀ ਪਿਛਲੇ ਸਾਲ ਕਿ ਇੱਕ ਦਿਨ 'ਚ ਅਰੋੜਾ ਸਾਹਿਬ ਧਰਨੇ 8-8 ਧਰਨੇ ਲੱਗੇ ਜੀ ਇੱਥੇ।
ਬਹੁਤ ਮੁਸ਼ਕਲ ਸੀ ਪਿਛਲੇ ਸਾਲ, ਬਹੁਤ ਮੁਸ਼ਕਲ।
ਤੇ ਤੁਹਾਡੇ ਹੱਥੋਂ ਸ਼ੁਰੂ ਕਰਾ ਲੱਗੇ ਆ, ਤੁਸੀਂ ਕਰਨਾ ਨਾਲ ਆ ਜਾਓ।
ਬਹੁਤ ਪੁੱਤਰ ਵਧੀਆ ਕੀਤਾ ਜੀ, ਹੋਰ ਬਹੁਤ ਹੀ ਮੁਸ਼ਕਲਾਂ ਬਣ ਗਈਆਂ ਪਿਛਲੇ ਸਾਲ।
ਚਲੋ ਹੁਣ ਇਸ ਤਰ੍ਹਾਂ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਓ ਅੱਗੇ ਆਓ, ਮੈਂ ਤੁਹਾਨੂੰ ਸਮਝਾਵਾਂ। ਅਸੀਂ ਪੂਰੇ ਜਵਾਹਰ ਕੈਂਪ ਵਿੱਚ 7 ਟਰਾਂਸਫਾਰਮਰ ਨਵੇਂ ਲਗਾ ਰਹੇ ਹਾਂ।
ਭਾਜੀ ਉੱਧਰ ਨੂੰ। ਭਾਜੀ।
ਤੁਹਾਡੇ ਪੂਰੇ ਜਵਾਹਰ ਕੈਂਪ
ਪਿੱਛੇ ਪਿੱਛੇ ਆਜੋ ਆਜੋ।
ਸੋਨੂ ਭਾਈ ਨਾਲ ਆਇਓ ਉਧਰ।
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਔਰ ਇਹ ਪਹਿਲਾਂ ਮੈਂ ਕੱਲ੍ਹ ਹੀ ਮੀਟਿੰਗ ਰੱਖੀ ਸੀ, ਕੱਲ੍ਹ ਹੀ ਪ੍ਰੈਸ ਨੂੰ ਕਿਹਾ ਲੱਗ ਰਿਹਾ, ਮੈਂ ਅੱਜ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਿਹਾ ਕਿ ਪਹਿਲਾਂ ਲੱਗਣਾ ਚਾਹੀਦਾ ਇੱਥੇ, ਕਿਉਂਕਿ ਤੁਹਾਡੇ ਜਿਹੜੇ ਕੌਂਸਲਰ ਸਾਹਿਬ ਹੈ, ਇਹ ਕਹਿੰਦੇ ਜੀ ਸਾਡੇ ਇਹ ਬੜੀ ਪ੍ਰੋਬਲਮ ਹੈ। ਮੈਂ ਕਿਹਾ ਪਹਿਲਾਂ ਤੇਰੇ ਵਾਰਡ ਤੋਂ ਹੀ ਚਾਲੂ ਕਰਦੇ ਆ। ਕਹਿੰਦੇ
ਜੱਸੇ ਟੁੱਟ ਗਿਆ ਵਿੱਚੋਂ, ਟੁੱਟ ਗਿਆ।
ਗਰਮੀਆਂ ਵਿੱਚ ਹੁਣ ਦੇਖੋ ਕੋਈ ਕਿਸੇ ਵੇਲੇ ਕੋਈ ਹੋਰ ਫਾਲਟ, ਪਰ ਹੁਣ ਉਹਦੀ ਲੋਡ ਸ਼ੈਡਿੰਗ ਨਹੀਂ, ਉਹ ਵੀ ਅੱਧੀ ਰਾਤੀ ਆਪਾਂ ਸੁੱਤੇ ਪਏ ਆ ਤੇ ਬਿਜਲੀ ਚਲੀ ਗਈ।
ਕਹਿ ਭੈਣ ਮੈਂ ਹੀ ਗਿਆ ਸੀ ਭਾਜੀ।
ਉਹ ਕੰਮ ਅਸੀਂ ਬੰਦ ਕਰ ਦਿੱਤਾ। ਪੂਰੇ ਲੁਧਿਆਣੇ 'ਚ ਹੀ ਕਰਨਾ, ਪਰ ਆਪਾਂ ਚਾਲੂ
ਜੈਸੇ ਕਹਿ ਮੈਂ ਕਿਹਾ ਸੀ।
ਬਹੁਤ ਵਧੀਆ।
ਚਲੋ ਆਜੋ।
ਚਲੋ ਜੀ, ਤੁਹਾਨੂੰ ਸਾਰਿਆਂ
ਬਾਈਟਾਂ ਕਰ ਲਓ ਪਹਿਲੇ।
ਓਏ ਮਣੀ।
ਆਓ ਮਾਤਾ, ਆਜੋ ਆਜੋ ਮਾਤਾ।
ਸੋਨੂ ਭਾਈ, ਸੋਨੂ ਭਾਈ।
ਉਧਰਲੇ ਪਾਸੇ ਆਉਂਦੇ ਤੁਸੀਂ, ਉਧਰਲੇ ਪਾਸੇ।
ਨਹੀਂ ਨਹੀਂ, ਪਰਲੀ ਸਾਈਡ ਜਾਓ ਜੀ, ਪਰਲੀ ਸਾਈਡ।
ਇਧਰ ਇਧਰ।
ਭਾਜੀ ਤੁਸੀਂ ਪਰਲੀ ਸਾਈਡ ਹੋ ਜਾਓ। ਹੈਲੋ ਸਰ, ਪਰਲੀ ਸਾਈਡ ਹੋ ਜਾਓ ਤੁਸੀਂ, ਆਹ ਕੈਮਰੇ ਅੱਗੇ ਨਾ ਖੜੋ।
ਸਾਰੀ ਪ੍ਰਧਾਨ ਸਾਹਮਣੇ।
ਉਧਰਲੇ ਪਾਸੇ ਆ ਜਾਓ।
सर, पावर तो नहीं है इसमें।
ਇੱਕ ਮਿੰਟ, ਇੱਕ ਮਿੰਟ ਯਾਰ।
ਉਹ ਉੱਧਰ ਆ ਜਾਓ, ਇੱਧਰ ਆ ਜਾਓ।
ਪਹਿਲਾਂ ਹੱਥ ਲਾ ਕੇ ਫੋਟੋ ਕਰਾ ਲਓ। ਕਰਨ ਨੂੰ ਲਵਾਓ ਹੱਥ ਪਹਿਲਾਂ।
ਹੱਥ ਲਵਾ ਲਓ, ਹੱਥ ਲਵਾ ਲਓ।
ਚਲੋ ਕਹਿੰਦਾ ਇੱਕ ਮਿੰਟ, ਇੱਕ ਮਿੰਟ।
ਬਾਹਰ ਜਾ ਕੇ ਇੱਥੇ ਬਾਹਰ, ਜਿੱਥੇ ਬਾਹਰ
ਤਾਰ ਦੇਖੀ, ਤਾਰ ਤਾਰ।
ਬਣਾਉਣੀ ਵੀਡੀਓ।
ਜਿੱਥੇ ਸਾਡੇ ਵੀਰ ਜੀ ਖੜ ਗਏ ਨਾ, ਉਹਨਾਂ ਦੇ ਅਸੀਂ ਪਿੱਠ ਨਹੀਂ ਲੱਗਣ ਦੇਣੀ।
ਹਾਂ, ਸਹੀ ਗੱਲ ਹੈ।
ਇਹੀ ਖੜੇ ਆ।
ਸਾਡਾ ਬੱਚਾ ਵਾ ਬਾਹਰ।
ਇਹੀ ਖੜੇ ਆ।
ऑफ कर रहा, ऑन कर रहा है? तो इंटरनल पहले ऑन नहीं थे कर रहा क्या?
अरे मतलब इनपुट।
ਉਹਨੂੰ ਬੁੱਕਾ ਦੇ ਦੇ
ਪਰ ਜਿਹੜੇ ਪਏ ਆ ਅੰਦਰ ਉਹ ਸਾਰੇ
ਸਰ ਇੱਕ ਸੀਗਾ, ਇੱਕ ਨਾ ਸਰ ਆਪਣੇ ਨਾ ਜਿਹੜੇ ਟਿਊਬਵੈੱਲ ਆ, ਜਿੱਥੇ ਟਿਊਬਵੈੱਲ ਲੱਗੀ, ਜਿੱਥੇ ਉੱਥੇ ਟ੍ਰਾਂਸਫਾਰਮਰ ਜਿਹੜੇ ਹੋਣਗੇ ਉਹਨਾਂ ਨੂੰ ਪਹਿਲ ਦੇ ਆਧਾਰ
ਟ੍ਰਾਂਸਫਾਰਮਰ ਲੱਗਣੇ ਆ ਤੇ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ ਉੱਥੇ ਪਹਿਲਾਂ ਲਗਾ ਰਹੇ ਆ, ਫਿਰ ਹੌਲੀ ਹੌਲੀ ਸਾਰਾ ਆਪਾਂ ਲੁਧਿਆਣਾ ਕਵਰ ਕਰ ਲੈਣਾ। ਤੇ ਇਹ ਟਰਾਂਸਫਾਰਮਰ ਉਸ ਲੜੀ 'ਚ ਪਹਿਲਾ ਟਰਾਂਸਫਾਰਮਰ ਸੀ। ਦੇਖੋ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੇ ਡਿਪਾਰਟਮੈਂਟ ਦੇ ਐਸਈ ਸਾਹਿਬ ਦਾ ਤੇ ਹੋਰਾਂ ਦਾ ਕਿ ਕੱਲ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰ ਇਹਨਾਂ ਨੇ 12 ਵਜੇ ਤੱਕ ਟਰਾਂਸਫਾਰਮਰ ਚਾਲੂ ਮਤਲਬ ਤਰੀਕੇ ਨਾਲ ਕਰਤਾ ਸੀ ਔਰ ਹੁਣ ਇਹਨਾਂ ਨੇ ਚਾਲੂ ਵੀ ਕਰਤਾ। ਐਸੇ ਸਪੀਡ ਨਾਲ ਐਵਰੇਜ ਤੇ ਰੋਜ਼ ਦੇ 2-3 ਟਰਾਂਸਫਾਰਮਰ ਆਪਾਂ ਪੂਰੇ ਲੁਧਿਆਣੇ 'ਚ ਲਗਾਵਾਂਗੇ, 2-2.5 ਮਹੀਨਿਆਂ 'ਚ ਖਤਮ ਕਰ ਦੇਣੇ। ਹਾਂਜੀ, thank you.
ਓਏ ਤਾਰ ਛੱਡ ਦੇ।
ठीक है, ਆਰਾਮ ਨਾਲ ਚਲੋ ਯਾਰ, ਆਪਣੇ ਬੰਦੇ ਹੈ।
ਕਿਹੜਾ ਲਾਇਆ ਟਰਾਂਸਫਾਰਮਰ?
ਪਰ ਮੈਂ ਮੰਨ ਗਿਆ ਜੀ, ਇਹਨਾਂ ਨੇ ਸਵੇਰੇ ਆਏ ਆ ਤੇ ਮਤਲਬ ਮੈਨੂੰ ਇਹ ਸੀਗਾ 15-20 ਦਿਨ ਲਾ ਦੇਣੇ, ਪਰ ਹਫਤੇ 10 ਦਿਨ ਦਾ ਕੰਮ ਵੀ ਸੀਗਾ ਸਾਰਾ। ਇਹੀ ਲਾਇਆ ਸਰ, ਇਹ ਲਾਇਆ।
ਉੱਪਰ ਤਾਂ ਹੁਣ ਪੌੜੀ ਲਾਉਣੀ ਪੈਣੀ।
ਸਰ ਫੇਸ ਇੱਧਰ ਕਰ ਲਓ।
ਸਰ, ਫੇਸ ਇੱਧਰ ਕਰ ਲਓ ਜੀ।
ਆਜੋ ਆਜੋ, ਇੱਕ ਮਿੰਟ ਆਜੋ, ਬੁਲਾ ਦਈਏ ਤੁਹਾਨੂੰ।
ਆਜੋ ਕਾਉਂਸਲਰ ਸਾਹਿਬ।
ਆਜੋ ਆਜੋ।
ਯਾਰ ਮੇਰੀ ਗੱਲ ਸੁਣੋ, ਓਏ ਆ ਵੀ ਵਿੱਚ ਆਓ, ਪਿੱਛੇ ਹੋ ਕੇ ਕਰ ਲਓ ਥੋੜਾ ਥੋੜਾ। ਹੋ ਜਾਓ ਪਿੱਛੇ, ਪਿੱਛੇ ਹੋ ਜਾਓ, ਹੋ ਜਾਓ ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਯਾਰ।
ਆਜੋ ਆਜੋ, ਇੱਧਰ ਆਜੋ ਮਾਤਾ ਜੀ, ਆਜੋ।
ਭਾਈ ਉਹਦੇ ਹੋਰ ਭਾਜੀ ਪਿੱਛੇ ਆਇਓ।
0.3 ਲਾਉਣਾ। ਓਏ ਉਧਰ ਚੜਾਓ।
ਜ਼ੂਮ ਕਰ।
ਕਿਹਨੂੰ? ਇਹਨਾਂ ਨੇ ਮੈਨੂੰ ਕੱਲ੍ਹ ਬੁਲਾਇਆ ਸੀ ਐਮਐਲਏ ਸਾਹਿਬ।
ਆ ਭਾਜੀ, ਭਾਜੀ, ਫੇਸ ਇੱਧਰ ਨੂੰ।
ਸਮੱਸਿਆ ਪੁੱਛੀ
ਹਾਂ।
ਕਿਹੜੀ ਕਿਹੜੀ ਸਮੱਸਿਆ। ਮੈਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਕਿਹਾ ਸਾਡੇ ਬਿਜਲੀ ਦੀ ਇੰਨੀ ਕੀ ਜ਼ਿਆਦਾ ਸਮੱਸਿਆ ਸੀ ਪਿਛਲੇ ਸਾਲ ਕਿ ਇੱਕ ਦਿਨ 'ਚ ਅਰੋੜਾ ਸਾਹਿਬ ਧਰਨੇ 8-8 ਧਰਨੇ ਲੱਗੇ ਜੀ ਇੱਥੇ।
ਬਹੁਤ ਮੁਸ਼ਕਲ ਸੀ ਪਿਛਲੇ ਸਾਲ, ਬਹੁਤ ਮੁਸ਼ਕਲ।
ਤੇ ਤੁਹਾਡੇ ਹੱਥੋਂ ਸ਼ੁਰੂ ਕਰਾ ਲੱਗੇ ਆ, ਤੁਸੀਂ ਕਰਨਾ ਨਾਲ ਆ ਜਾਓ।
ਬਹੁਤ ਪੁੱਤਰ ਵਧੀਆ ਕੀਤਾ ਜੀ, ਔਰ ਬਹੁਤ ਹੀ ਮੁਸ਼ਕਲਾਂ ਬਣ ਗਈਆਂ ਪਿਛਲੇ ਸਾਲ।
ਚਲੋ ਹੁਣ ਇਸ ਤਰ੍ਹਾਂ ਹੈ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਓ ਅੱਗੇ ਆਓ, ਮੈਂ ਤੁਹਾਨੂੰ ਸਮਝਾਵਾਂ। ਅਸੀਂ ਪੂਰੇ ਜਵਾਹਰ ਕੈਂਪ ਵਿੱਚ 7 ਟਰਾਂਸਫਾਰਮਰ ਨਵੇਂ ਲਗਾ ਰਹੇ ਹਾਂ।
ਭਾਜੀ ਉਧਰ ਨੂੰ। ਭਾਜੀ
ਤੁਹਾਡੇ ਪੂਰੇ ਜਵਾਹਰ ਕੈਂਪ
ਪਿੱਛੇ ਪਿੱਛੇ ਆ ਜਾਊਗਾ, ਆ ਜਾਊਗਾ।
ਸੋਨੂ ਭਾਈ ਨਾਲ ਆਇਓ ਉਧਰ। ਹਾਂਜੀ।
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਔਰ ਇਹ ਪਹਿਲਾਂ ਮੈਂ ਕੱਲ੍ਹ ਹੀ ਮੀਟਿੰਗ ਰੱਖੀ ਸੀ, ਕੱਲ੍ਹ ਹੀ ਪ੍ਰੈਸ ਨੂੰ ਕਿਹਾ ਲੱਗ ਰਿਹਾ, ਮੈਂ ਅੱਜ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਿਹਾ ਕਿ ਪਹਿਲਾਂ ਲੱਗਣਾ ਚਾਹੀਦਾ ਇੱਥੇ, ਕਿਉਂਕਿ ਤੁਹਾਡੇ ਜਿਹੜੇ ਕਾਉਂਸਲਰ ਸਾਹਿਬ ਹੈ ਇਹ ਕਹਿੰਦੇ ਜੀ ਸਾਡੇ ਇਹ ਬੜੀ ਪ੍ਰੋਬਲਮ ਹੈ। ਮੈਂ ਕਿਹਾ ਪਹਿਲਾਂ ਤੇਰੇ ਵਾਰਡ ਤੋਂ ਹੀ ਚਾਲੂ ਕਰਦੇ ਆ। ਕਹਿੰਦੇ
ਜੱਸੇ ਟੁੱਟ ਗਿਆ ਵਿੱਚੋਂ,
ਕੀ ਹੈ ਤੁਹਾਨੂੰ
ਹੈ
ਟੁੱਟ ਗਿਆ।
ਗਰਮੀਆਂ ਵਿੱਚ ਹੁਣ ਦੇਖੋ
ਨਹੀਂ।
ਕਹਿ ਭੈਣ ਮੈਂ ਹੀ ਕਿਹਾ ਸੀ ਭਾਜੀ।
ਕੋਈ ਕਿਸੇ ਵੇਲੇ ਕੋਈ ਹੋਰ ਫਾਲਟ, ਪਰ ਹੁਣ ਉਹ ਨਹੀਂ ਲੋਡ ਸ਼ੈਡਿੰਗ ਨਹੀਂ, ਉਹ ਵੀ ਅੱਧੀ ਰਾਤੀ ਆਪਾਂ ਸੁੱਤੇ ਪਏ ਆ ਤੇ ਬਿਜਲੀ ਚਲੀ ਗਈ, ਉਹ ਕੰਮ ਅਸੀਂ ਬੰਦ ਕਰ ਦੇਣਾ। ਪੂਰੇ ਲੁਧਿਆਣੇ 'ਚ ਹੀ ਕਰਨਾ, ਪਰ ਆਪਾਂ ਚਾਲੂ ਤੁਹਾਡੇ ਤੋਂ।
ਜੈਸੇ ਕਹਿ ਮੈਂ ਕਿਹਾ ਸੀ।
ਬਹੁਤ ਵਧੀਆ।
ਚਲੋ ਆ ਜਾਓ,
ਚਲੋ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈਆਂ।
ਬਾਈਟਾਂ ਕਰ ਲਓ ਪਹਿਲੇ।
ਓਏ ਮਣੀ,
ਤੁਸੀਂ ਕਰੋ, ਆਓ ਆਓ, ਤੁਸੀਂ ਆਪ ਆ ਕੇ ਇੱਥੇ
ਆਓ ਮਾਤਾ ਜੀ, ਤੁਹਾਡੇ ਆਜੋ ਆਜੋ ਮਾਤਾ ਆਜਾ ਬੀਬੀ
ਸੋਨੂ ਭਾਈ, ਸੋਨੂ ਭਾਈ
ਭਾਜੀ ਭਾਜੀ ਭਾਜੀ,
ਉਧਰਲੇ ਪਾਸੇ ਆਂਦੇ ਤੁਸੀਂ, ਉਧਰਲੇ ਪਾਸੇ।
ਨਹੀਂ ਨਹੀਂ, ਪਰਲੀ ਸਾਈਡ ਜਾਓ ਜੀ, ਪਰਲੀ ਸਾਈਡ।
इधर इधर इधर।
ਭਾਜੀ, ਤੁਸੀਂ ਪਰਲੀ ਸਾਈਡ ਹੋ ਜਾਓ। ਹੈਲੋ ਸਰ, ਪਰਲੀ ਸਾਈਡ ਹੋ ਜਾਓ ਤੁਸੀਂ, ਆਹ ਕੈਮਰੇ ਅੱਗੇ ਨਾ ਖੜੋ।
ਸਾਰੀ ਪ੍ਰਧਾਨ ਸਾਹਮਣੇ ਹੋ ਜਾਓ।
ਉਧਰਲੇ ਪਾਸੇ ਆ ਜਾਓ।
सर पावर तो नहीं है ना इसमें?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਉਹ ਉੱਧਰ ਆ ਜਾਓ, ਇੱਧਰ ਆ ਜਾਓ।
यार भाजी।
ਪਹਿਲਾਂ ਹੱਥ ਲਾ ਕੇ ਫੋਟੋ ਕਰਾ ਲਓ। ਕਰਨ ਨੂੰ ਲਵਾਓ ਹੱਥ ਪਹਿਲਾਂ।
ਹੱਥ ਲਵਾ ਲਓ, ਹੱਥ ਲਵਾ ਲਓ।
ਚਲੋ
ਓ ਯਾਰ, ਓ ਯਾਰ,
ਇੱਕ ਮਿੰਟ, ਇੱਕ ਮਿੰਟ
ਕਰਾ ਇਹਦਾ।
ਭਾਈ, ਬਾਹਰ ਜਾ ਕੇ ਜਿੱਥੇ ਬਾਹਰ, ਜਿੱਥੇ ਬਾਹਰ
ਕੱਟ ਕਰੋ। ਤਾਰ ਦੇਖਿਓ, ਤਾਰ ਤਾਰ।
ਨਹੀਂ ਬਣਾਉਣੀ ਵੀਡੀਓ।
ਹਾਂਜੀ,
ਇਹਨਾਂ ਨੂੰ ਫੋਟੋ ਪਾਈ ਆ ਜੀ।
ਜਿੱਥੇ ਸਾਡੇ ਵੀਰ ਜੀ ਖੜ ਗਏ ਨਾ, ਇਹਨਾਂ ਦੇ ਅਸੀਂ ਪਿੱਠ ਨਹੀਂ ਲੱਗਣ ਦੇਣੀ।
ਹਾਂ, ਸਹੀ ਗੱਲ ਹੈ।
ਇਹੀ ਖੜੇ ਆ, ਇਹੀ ਖੜੇ ਆ ਅਸੀਂ।
ਹਾਂਜੀ, ਬਸ ਇਹ ਸਾਡਾ ਬੱਚਾ ਵਾ ਦਬਾ ਤੇ ਸਾਡਾ ਬੱਚਾ ਵਾ ਅਸੀਂ।
इंटरनल ऑन कर रहा हूँ। ऑफ कर रहा है, ऑन कर रहा है? तो इंटरनल पहले ऑन नहीं थे कर रहा क्या?
अरे मतलब इनपुट।
ਵਾਈਟ ਤੇ ਪਰ ਜਿਹੜੇ ਪਏ ਆ ਅੰਦਰ ਉਹ ਸਾਰੇ ਲੱਗਣੇ ਫਟਾਫਟ।
ਸਰ, ਇੱਕ ਸੀਗਾ, ਇੱਕ ਨਾ ਸਰ ਆਪਣੇ ਨਾ ਜਿਹੜੇ ਟਿਊਬਵੈੱਲ ਆ, ਜਿੱਥੇ ਟਿਊਬਵੈੱਲ ਲੱਗੇ, ਜਿੱਥੇ ਉੱਥੇ ਟ੍ਰਾਂਸਫਾਰਮਰ ਜਿਹੜੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ।
ਟ੍ਰਾਂਸਫਾਰਮਰ ਲੱਗਣੇ ਆ ਤੇ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ ਉੱਥੇ ਪਹਿਲਾਂ ਲਗਾ ਰਹੇ ਆ, ਫਿਰ ਹੌਲੀ ਹੌਲੀ ਸਾਰਾ ਆਪਾਂ ਲੁਧਿਆਣਾ ਕਵਰ ਕਰ ਲੈਣਾ। ਤੇ ਇਹ ਟਰਾਂਸਫਾਰਮਰ ਉਸ ਲੜੀ 'ਚ ਪਹਿਲਾ ਟਰਾਂਸਫਾਰਮਰ ਸੀ। ਦੇਖੋ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੇ ਡਿਪਾਰਟਮੈਂਟ ਦੇ ਐਸਈ ਸਾਹਿਬ ਦਾ ਤੇ ਹੋਰਾਂ ਦਾ ਕਿ ਕੱਲ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰ ਇਹਨਾਂ ਨੇ 12 ਵਜੇ ਤੱਕ ਟਰਾਂਸਫਾਰਮਰ ਚਾਲੂ ਮਤਲਬ ਤਰੀਕੇ ਨਾਲ ਕਰਤਾ ਸੀ ਔਰ ਹੁਣ ਇਹਨਾਂ ਨੇ ਚਾਲੂ ਵੀ ਕਰਤਾ। ਐਸੇ ਸਪੀਡ ਨਾਲ ਐਵਰੇਜ ਤੇ ਰੋਜ਼ ਦੇ 2-3 ਟਰਾਂਸਫਾਰਮਰ ਆਪਾਂ ਪੂਰੇ ਲੁਧਿਆਣੇ 'ਚ ਲਗਾਵਾਂਗੇ, 2-2.5 ਮਹੀਨਿਆਂ 'ਚ ਖਤਮ ਕਰ ਦੇਣੇ। ਹਾਂਜੀ, thank you.
ਓਏ ਤਾਰ ਛੱਡ ਦੇ।
ठीक है, आराम ਆਰਾਮ ਨਾਲ ਚਲੋ ਯਾਰ, ਆਪਣੇ ਬੰਦੇ हैं।
ਇਹ ਆਰਾਮ ਨਾਲ। ਕਿਹੜਾ ਲਾਇਆ ਟਰਾਂਸਫਾਰਮਰ?
ਪਰ ਮੈਂ ਮੰਨ ਗਿਆ ਜੀ, ਇਹਨਾਂ ਨੇ ਸਵੇਰੇ ਆਏ ਆ ਤੇ ਮਤਲਬ ਮੈਨੂੰ ਇਹ ਸੀਗਾ 15-20 ਦਿਨ ਲਾ ਦੇਣੇ, ਪਰ ਹਫਤੇ 10 ਦਿਨ ਦਾ ਕੰਮ ਵੀ ਸੀਗਾ ਸਾਰਾ। ਇਹੀ ਲਾਇਆ ਸਰ, ਇਹ ਲਾਇਆ।
ਬਾ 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 ਬਸ, ਉੱਪਰ ਤਾਂ ਹੁਣ ਪੌੜੀ ਲਾਉਣੀ ਪੈਣੀ।
ਸਰ, ਫੇਸ ਇੱਧਰ ਕਰ ਲਓ।
ਸਰ, ਫੇਸ ਇੱਧਰ ਕਰ ਲਓ ਜੀ।
ਆਇਓ ਆਇਓ, ਇੱਕ ਮਿੰਟ ਆਇਓ, ਬੁਲਾ ਦਈਏ ਤੁਹਾਨੂੰ।
ਭਾਜੀ, ਮੂਹਰੇ ਨਾ ਜਾਓ ਜੀ।
ਆ ਜਾਓ ਕੌਂਸਲਰ ਸਾਹਿਬ।
एक मिनट यार, काना मारो।
ਆਇਓ ਆਇਓ।
ਯਾਰ ਮੇਰੀ ਗੱਲ ਸੁਣੋ, ਓਏ ਆ ਵੀ ਵਿੱਚ ਆਓ, ਪਿੱਛੇ ਹੋ ਕੇ ਕਰ ਲਓ ਥੋੜਾ ਥੋੜਾ। ਹੋ ਜਾਓ ਪਿੱਛੇ, ਪਿੱਛੇ ਹੋ ਜਾਓ, ਪਿੱਛੇ
ਕੀ ਆਓ ਵਿੱਚ?
ਆਇਓ ਆਇਓ।
ਹੋ ਜਾਓ, ਪਿੱਛੇ ਹੋ ਜਾਓ।
ਪਿੱਛੇ ਹੋ ਜਾਓ ਯਾਰ, ਪਿੱਛੇ ਹੋ ਜਾਓ।
ਆਇਓ ਆਇਓ, ਇੱਧਰ ਨੂੰ ਆਇਓ ਮਾਤਾ ਜੀ, ਆਇਓ।
ਸਫਾਈ ਉਹਦੀ।
0.3 ਲਾਉਣਾ ਪੈਣਾ ਯਾਰ।
ਜਿਹੜੀ ਆਪਾਂ ਨੂੰ ਪਿਛਲੇ ਸਾਲ ਦਿੱਕਤ ਆਈ ਆ, ਤੁਸੀਂ ਜ਼ੂਮ ਕਰ ਲਓਗੇ ਨਾ, ਉਹ ਦਿੱਕਤ ਆਈ ਸੀ।
ਓਏ ਉਧਰ ਚੜਾਓ ਪਿੱਛੇ।
ਕਿਹਨੂੰ?
ਇਹਨਾਂ ਨੇ ਮੈਨੂੰ ਕੱਲ੍ਹ ਬੁਲਾਇਆ ਸੀ ਐਮਐਲਏ ਸਾਹਿਬ,
ਆ ਭਾਜੀ, ਭਾਜੀ, ਫੇਸ ਇੱਧਰ ਨੂੰ।
ਸਮੱਸਿਆ ਪੁੱਛੀ
ਹਾਂ।
ਕਿਹੜੀ ਕਿਹੜੀ ਸਮੱਸਿਆ। ਮੈਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਕਿਹਾ ਸਾਡੇ ਬਿਜਲੀ ਦੀ ਇੰਨੀ ਕੀ ਜ਼ਿਆਦਾ ਸਮੱਸਿਆ ਸੀਗੀ ਜੀ ਪਿਛਲੇ ਸਾਲ ਕਿ ਇੱਕ ਦਿਨ 'ਚ ਅਰੋੜਾ ਸਾਹਿਬ ਧਰਨੇ 8-8 ਧਰਨੇ ਲੱਗੇ ਜੀ ਇੱਥੇ।
ਬਹੁਤ ਮੁਸ਼ਕਲ ਸੀ ਪਿਛਲੇ ਸਾਲ, ਬਹੁਤ ਮੁਸ਼ਕਲ।
ਤੇ ਤੁਹਾਡੇ ਹੱਥੋਂ ਸ਼ੁਰੂ ਕਰਾ ਲੱਗੇ ਆ, ਤੁਸੀਂ ਕਰਨਾ ਨਾਲ ਆਇਓ।
ਬਹੁਤ ਪੁੱਤਰ ਵਧੀਆ ਕੀਤਾ ਜੀ।
ਹੋਰ ਬਹੁਤ ਹੀ ਮੁਸ਼ਕਲਾਂ ਬਣ ਗਈਆਂ ਪਿਛਲੇ ਸਾਲ।
ਚਲੋ ਹੁਣ ਇਸ ਤਰ੍ਹਾਂ ਹੈ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਓ ਅੱਗੇ ਆਓ, ਮੈਂ ਤੁਹਾਨੂੰ ਸਮਝਾਵਾਂ। ਅਸੀਂ ਪੂਰੇ ਜਵਾਹਰ ਕੈਂਪ ਵਿੱਚ 7 ਟਰਾਂਸਫਾਰਮਰ ਨਵੇਂ ਲਗਾ ਰਹੇ ਹਾਂ।
ਭਾਜੀ ਉਧਰ ਨੂੰ ਭਾਜੀ
ਤੁਹਾਡੇ ਪੂਰੇ ਜਵਾਹਰ ਕੈਂਪ
ਪਿੱਛੇ ਪਿੱਛੇ ਹੋ ਜਾਓ। ਆ ਜਾਓ, ਆ ਜਾਓ।
ਸੋਨੂ ਭਾਈ ਨਾਲ ਆਇਓ ਉਧਰ। ਹਾਂਜੀ।
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਔਰ ਇਹ ਪਹਿਲਾਂ ਮੈਂ ਕੱਲ੍ਹ ਹੀ ਮੀਟਿੰਗ ਰੱਖੀ ਸੀ, ਕੱਲ੍ਹ ਹੀ ਪ੍ਰੈਸ ਨੂੰ ਕਿਹਾ ਲੱਗ ਰਿਹਾ, ਮੈਂ ਅੱਜ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਿਹਾ ਕਿ ਪਹਿਲਾਂ ਲੱਗਣਾ ਚਾਹੀਦਾ ਇੱਥੇ, ਕਿਉਂਕਿ ਤੁਹਾਡੇ ਜਿਹੜੇ ਕੌਂਸਲਰ ਸਾਹਿਬ ਹੈ, ਇਹ ਕਹਿੰਦੇ ਜੀ ਸਾਡੇ ਇਹ ਬੜੀ ਪ੍ਰੋਬਲਮ ਹੈ। ਮੈਂ ਕਿਹਾ ਪਹਿਲਾਂ ਤੇਰੇ ਵਾਰਡ ਤੋਂ ਹੀ ਚਾਲੂ ਕਰਦੇ ਆ। ਕਹਿੰਦੇ
ਜੈਸੇ ਟੂਟ ਗਿਆ ਵਿੱਚੋਂ, ਟੂਟ ਗਿਆ।
ਕੀ ਹੈ ਤੁਹਾਨੂੰ ਗਰਮੀਆਂ ਵਿੱਚ ਹੁਣ ਦੇਖੋ ਕੋਈ ਕਿਸੇ ਵੇਲੇ ਕੋਈ ਹੋਰ ਫਾਲਟ, ਪਰ ਹੁਣ ਉਹਦੀ ਲੋਡ ਸ਼ੈਡਿੰਗ ਨਹੀਂ, ਉਹ ਵੀ ਅੱਧੀ ਰਾਤੀ ਆਪਾਂ ਸੁੱਤੇ ਪਏ ਆ ਤੇ ਬਿਜਲੀ ਚਲੀ ਗਈ, ਉਹ ਕੰਮ ਅਸੀਂ ਬੰਦ ਕਰ ਦੇਣਾ।
ਨਹੀਂ ਕਹਿ ਭੈਣ ਮੈਂ ਹੀ ਗਿਆ ਸੀ ਭਾਜੀ।
ਪੂਰੇ ਲੁਧਿਆਣੇ 'ਚ ਹੀ ਕਰਨਾ, ਪਰ ਆਪਾਂ ਚਾਲੂ ਤੁਹਾਡੇ ਤੋਂ।
ਜੈਸੇ ਕਹਿ ਮੈਂ ਕਿਹਾ ਸੀ।
ਬਹੁਤ ਵਧੀਆ।
ਚਲੋ ਆ ਜਾਓ,
ਚਲੋ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈਆਂ।
ਬਾਈਟਾਂ ਕਰ ਲਓ ਪਹਿਲੇ।
ਓਏ ਮਣੀ,
ਤੁਸੀਂ ਕਰੋ, ਆਓ ਆਓ, ਤੁਸੀਂ ਆਪ ਆ ਕੇ
ਇੱਥੇ ਇੱਥੇ ਇੱਥੇ।
ਸੋਨੂ ਭਾਈ, ਸੋਨੂ ਭਾਈ
ਭਾਜੀ ਭਾਜੀ ਭਾਜੀ
ਉਧਰਲੇ ਪਾਸੇ ਆਉਂਦੇ ਤੁਸੀਂ, ਉਧਰਲੇ ਪਾਸੇ।
ਨਹੀਂ, ਪਰਲੀ ਸਾਈਡ ਜਾਓ ਜੀ, ਪਰਲੀ ਸਾਈਡ।
इधर इधर इधर।
ਭਾਜੀ, ਤੁਸੀਂ ਪਰਲੀ ਸਾਈਡ ਹੋ ਜਾਓ। ਹੈਲੋ ਸਰ, ਪਰਲੀ ਸਾਈਡ ਹੋ ਜਾਓ ਤੁਸੀਂ, ਆਹ ਕੈਮਰੇ ਅੱਗੇ ਨਾ ਖੜੋ।
ਸਾਰੀ ਪ੍ਰਧਾਨ ਸਾਹਮਣੇ ਹੋ ਜਾਓ।
ਉਧਰਲੇ ਪਾਸੇ ਆ ਜਾਓ।
सर, पावर तो नहीं है ना इसमें?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
यार भाजी।
ਉਹ ਉੱਧਰ ਆ ਜਾਓ, ਇੱਧਰ ਆ ਜਾਓ।
ਪਹਿਲਾਂ ਹੱਥ ਲਾ ਕੇ ਫੋਟੋ ਕਰਾ ਲਓ। ਕਰਨ ਨੂੰ ਲਵਾਓ ਹੱਥ ਪਹਿਲਾਂ।
ਚਲੋ ਓ ਯਾਰ, ਇੱਕ ਮਿੰਟ, ਇੱਕ ਮਿੰਟ ਭਾਈ, ਬਾਹਰ ਜਾ ਕੇ ਜਿੱਥੇ ਬਾਹਰ, ਜਿੱਥੇ ਬਾਹਰ
ਕਰਨ ਕਹਿੰਦਾ ਹੱਥ ਲਾ ਲਓ ਜੀ। ਇੱਥੇ ਬਾਈਟਾਂ ਨਹੀਂ ਹੋਣੀਆਂ।
कट करो। तार देखिए, तार तार तार।
ਹਾਂਜੀ, ਇਹਨਾਂ ਨੂੰ ਫੋਟੋ ਪਾਈ ਆ ਜੀ।
ਕਿਹਾ ਜਿੱਥੇ ਸਾਡੇ ਵੀਰ ਜੀ ਖੜ ਗਏ ਨਾ, ਇਹਨਾਂ ਦੇ ਅਸੀਂ ਪਿੱਠ ਨਹੀਂ ਲੱਗਣ ਦੇਣੀ।
ਹਾਂ, ਸਹੀ ਗੱਲ ਹੈ।
ਇਹੀ ਖੜੇ ਆ, ਇਹੀ ਖੜੇ ਆ।
ਹਾਂਜੀ, ਬਸ ਇਹ ਸਾਡਾ ਬੱਚਾ ਵੇ ਦਰਬਾਰ ਤੇ ਸਾਡਾ ਬੱਚਾ ਵੇ ਅਸੀਂ।
इंटरनल ऑन कर रहा हूँ, ऑफ कर रहा है, ऑन कर रहा है? तो इंटरनल पहले ऑन नहीं थे कर रहा क्या?
अरे मतलब इनपुट इनपुट।
ਪਰ ਜਿਹੜੇ ਪਏ ਆ ਅੰਦਰ ਉਹ ਸਾਰੇ ਲੱਗਣੇ ਫਟਾਫਟ।
ਸਰ ਇੱਕ ਸੀਗਾ, ਇੱਕ ਨਾ ਸਰ ਨੇ ਜਿਹੜੇ ਟਿਊਬਵੈੱਲ ਆ, ਜਿੱਥੇ ਟਿਊਬਵੈੱਲ ਲੱਗੇ, ਜਿੱਥੇ ਉੱਥੇ ਟ੍ਰਾਂਸਫਾਰਮਰ ਜਿਹੜੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ
ਟ੍ਰਾਂਸਫਾਰਮਰ ਲੱਗਣੇ ਆ ਤੇ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਉੱਥੇ ਪਹਿਲਾਂ ਲਗਾ ਰਹੇ ਆ, ਫਿਰ ਹੌਲੀ ਹੌਲੀ ਸਾਰਾ ਆਪਾਂ ਲੁਧਿਆਣਾ ਕਵਰ ਕਰ ਲੈਣਾ। ਤੇ ਇਹ ਟਰਾਂਸਫਾਰਮਰ ਉਸ ਲੜੀ 'ਚ ਪਹਿਲਾ ਟਰਾਂਸਫਾਰਮਰ ਸੀ। ਦੇਖੋ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੇ ਡਿਪਾਰਟਮੈਂਟ ਦੇ ਐਸਈ ਸਾਹਿਬ ਦਾ ਤੇ ਹੋਰਾਂ ਦਾ ਕਿ ਕੱਲ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰ ਇਹਨਾਂ ਨੇ 12 ਵਜੇ ਤੱਕ ਟਰਾਂਸਫਾਰਮਰ ਚਾਲੂ ਮਤਲਬ ਤਰੀਕੇ ਨਾਲ ਕਰਤਾ ਸੀ ਔਰ ਹੁਣ ਇਹਨਾਂ ਨੇ ਚਾਲੂ ਵੀ ਕਰਤਾ। ਐਸੇ ਸਪੀਡ ਨਾਲ ਐਵਰੇਜ ਤੇ ਰੋਜ਼ ਦੇ 2-3 ਟਰਾਂਸਫਾਰਮਰ ਆਪਾਂ ਪੂਰੇ ਲੁਧਿਆਣੇ 'ਚ ਲਗਾਵਾਂਗੇ, 2-2.5 ਮਹੀਨਿਆਂ 'ਚ ਖਤਮ ਕਰ ਦੇਣੇ। ਹਾਂਜੀ, thank you.
ਓਏ ਤਾਰ ਛੱਡ ਦੇ।
ठीक है, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਚਲੋ ਯਾਰ, ਆਪਣੇ ਬੰਦੇ हैं।
ਕਿਹੜਾ ਲਾਇਆ ਟਰਾਂਸਫਾਰਮਰ?
ਪਰ ਮੈਂ ਮੰਨ ਗਿਆ ਜੀ, ਇਹਨਾਂ ਨੇ ਸਵੇਰੇ ਆਏ ਆ ਸਮੱਸਿਆ ਤੇ ਮਤਲਬ ਮੈਨੂੰ ਇਹ ਸੀਗਾ 15-20 ਦਿਨ ਲਾ ਦੇਣੇ, ਪਰ ਹਫਤੇ 10 ਦਿਨ ਦਾ ਕੰਮ ਵੀ ਸੀਗਾ ਸਾਰਾ, ਇਹੀ ਲਾਇਆ ਸਰ, ਇਹ ਲਾਇਆ।
ਉੱਪਰ ਤਾਂ ਹੁਣ ਪੌੜੀ ਲਾਉਣੀ ਪੈਣੀ।
ਸਰ ਫੇਸ ਇੱਧਰ ਕਰ ਲਓ।
ਸਰ ਫੇਸ ਇੱਧਰ ਕਰ ਲਓ ਜੀ।
ਆਇਓ ਆਇਓ, ਇੱਕ ਮਿੰਟ ਆਇਓ, ਬੁਲਾ ਦਈਏ ਤੁਹਾਨੂੰ।
ਮੂਹਰੇ ਨਾ ਜਾਓ ਜੀ।
ਆਇਓ ਕੌਂਸਲਰ ਸਾਹਿਬ।
ਕਾਨਾ ਮਾਰੋ।
ਆਇਓ ਆਇਓ।
ਯਾਰ ਮੇਰੀ ਗੱਲ ਸੁਣੋ, ਓਏ ਆ ਵੀ ਵਿੱਚ ਆਓ, ਪਿੱਛੇ ਹੋ ਕੇ ਕਰ ਲਓ ਥੋੜਾ ਥੋੜਾ। ਹੋ ਜਾਓ ਪਿੱਛੇ, ਪਿੱਛੇ ਹੋ ਜਾਓ, ਹੋ ਜਾਓ ਪਿੱਛੇ ਹੋ ਜਾਓ।
ਆਇਓ ਆਇਓ।
ਪਿੱਛੇ ਹੋ ਜਾਓ ਯਾਰ।
ਆਇਓ ਆਇਓ, ਇੱਧਰ ਆਇਓ ਮਾਤਾ ਜੀ, ਆਇਓ।
ਭਾਈ ਉਹਦੇ ਹੋਰ ਭਾਜੀ ਪਿੱਛੇ ਆਇਓ।
0.3 ਲਾਉਣਾ ਪੈਣਾ। ਓਏ ਉਧਰ ਚੜਾਓ।
ਤੁਸੀਂ ਜ਼ੂਮ ਕਰ ਲਓਗੇ ਨਾ।
ਕਿਹਨੂੰ?
ਇਹਨਾਂ ਨੇ ਮੈਨੂੰ ਕੱਲ੍ਹ ਬੁਲਾਇਆ ਸੀ।
ਭਾਜੀ, ਭਾਜੀ ਫੇਸ ਇੱਧਰ ਨੂੰ। ਹਾਂ।
ਕਿਹੜੀ ਕਿਹੜੀ ਸਮੱਸਿਆ, ਮੈਂ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੈਂ ਕਿਹਾ ਸਾਡੇ ਬਿਜਲੀ ਦੀ ਇੰਨੀ ਕੀ ਜ਼ਿਆਦਾ ਸਮੱਸਿਆ ਸੀ ਪਿਛਲੇ ਸਾਲ ਕਿ ਇੱਕ ਦਿਨ 'ਚ ਅਰੋੜਾ ਸਾਹਿਬ ਧਰਨੇ 8-8 ਧਰਨੇ ਲੱਗੇ ਜੀ ਇੱਥੇ।
ਬਹੁਤ ਮੁਸ਼ਕਲ ਸੀ ਪਿਛਲੇ ਸਾਲ, ਬਹੁਤ ਮੁਸ਼ਕਲ।
ਤੇ ਤੁਹਾਡੇ ਹੱਥੋਂ ਸ਼ੁਰੂ ਕਰਾ ਲੱਗੇ ਆ, ਤੁਸੀਂ ਕਰਨਾ ਨਾਲ ਆ ਜਾਓ।
ਬਹੁਤ ਪੁੱਤਰ ਵਧੀਆ ਕੀਤਾ ਜੀ, ਹੋਰ ਬਹੁਤ ਹੀ ਮੁਸ਼ਕਲਾਂ ਬਣ ਗਈਆਂ ਪਿਛਲੇ ਸਾਲ।
ਚਲੋ ਹੁਣ ਇਸ ਤਰ੍ਹਾਂ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਆਓ ਅੱਗੇ ਆਓ, ਮੈਂ ਤੁਹਾਨੂੰ ਸਮਝਾਵਾਂ। ਅਸੀਂ ਪੂਰੇ ਜਵਾਹਰ ਕੈਂਪ ਵਿੱਚ 7 ਟਰਾਂਸਫਾਰਮਰ ਨਵੇਂ ਲਗਾ ਰਹੇ ਹਾਂ।
ਭਾਜੀ।
ਪਿੱਛੇ ਪਿੱਛੇ ਹੋ ਜਾਓ।
ਪੂਰੇ ਜਵਾਰ ਕੈਮਰੇ
ਸੋਨੂ ਭਾਈ ਨਾਲ ਆਇਓ ਉਧਰ।
ਆ ਜਾਊਗਾ, ਆ ਜਾਊਗਾ ਫੋਟੋ।
ਹਾਂਜੀ।
ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਔਰ ਇਹ ਪਹਿਲਾਂ ਮੈਂ ਕੱਲ੍ਹ ਹੀ ਮੀਟਿੰਗ ਰੱਖੀ ਸੀ, ਕੱਲ੍ਹ ਹੀ ਪ੍ਰੈਸ ਨੂੰ ਕਿਹਾ ਲੱਗ ਰਿਹਾ, ਮੈਂ ਅੱਜ ਹੀ ਬਿਜਲੀ ਬੋਰਡ ਵਾਲਿਆਂ ਨੂੰ ਕਿਹਾ ਕਿ ਪਹਿਲਾਂ ਲੱਗਣਾ ਚਾਹੀਦਾ ਇੱਥੇ, ਕਿਉਂਕਿ ਤੁਹਾਡੇ ਜਿਹੜੇ ਕੌਂਸਲਰ ਸਾਹਿਬ ਹੈ, ਇਹ ਕਹਿੰਦੇ ਜੀ ਸਾਡੇ ਇਹ ਬੜੀ ਪ੍ਰੋਬਲਮ ਹੈ। ਮੈਂ ਕਿਹਾ ਪਹਿਲਾਂ ਤੇਰੇ ਵਾਰਡ ਤੋਂ ਹੀ ਚਾਲੂ ਕਰਦੇ ਆ। ਕਹਿੰਦੇ
ਜੱਸੇ ਟੁੱਟ ਗਿਆ ਵਿੱਚੋਂ, ਟੁੱਟ ਗਿਆ।
ਇਹ ਆ ਵੀ ਤੁਹਾਨੂੰ ਗਰਮੀਆਂ ਵਿੱਚ ਹੁਣ ਦੇਖੋ ਕੋਈ ਕਿਸੇ ਵੇਲੇ ਕੋਈ ਹੋਰ ਫਾਲਟ, ਪਰ ਹੁਣ ਉਹ ਨਹੀਂ, ਲੋਡ ਸ਼ੈਡਿੰਗ ਨਹੀਂ, ਉਹ ਵੀ ਅੱਧੀ ਰਾਤੀ ਆਪਾਂ ਸੁੱਤੇ ਪਏ ਆ ਤੇ ਬਿਜਲੀ ਚਲੀ ਗਈ, ਉਹ ਕੰਮ ਅਸੀਂ ਬੰਦ ਕਰ ਦੇਣਾ।
ਕਹਿ ਭੈਣ ਮੈਂ ਹੀ ਗਿਆ ਸੀ ਭਾਜੀ।
ਪੂਰੇ ਲੁਧਿਆਣੇ 'ਚ ਹੀ ਕਰਨਾ, ਪਰ ਆਪਾਂ ਚਾਲੂ ਤੁਹਾਡੇ ਤੋਂ।
ਜੈਸੇ ਕਹਿ ਮੈਂ ਕਿਹਾ ਸੀ। ਚਲੋ ਆ ਜਾਓ,
ਚਲੋ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈਆਂ।
ਬਾਈਟਾਂ ਕਰ ਲਓ ਪਹਿਲੇ।
ਓਏ ਮਣੀ,
ਤੁਸੀਂ ਕਰੋ, ਆਓ ਆਓ, ਤੁਸੀਂ ਆਪ ਆ ਕੇ
ਸੋਨੂ ਭਾਈ, ਸੋਨੂ ਭਾਈ
ਭਾਜੀ ਭਾਜੀ ਭਾਜੀ
ਉਧਰਲੇ ਪਾਸੇ ਆਉਂਦੇ ਤੁਸੀਂ, ਉਧਰਲੇ ਪਾਸੇ।
ਨਹੀਂ, ਪਰਲੀ ਸਾਈਡ ਜਾਓ ਜੀ, ਪਰਲੀ ਸਾਈਡ। ਭਾਜੀ, ਤੁਸੀਂ ਪਰਲੀ ਸਾਈਡ ਹੋ ਜਾਓ। ਹੈਲੋ ਸਰ, ਪਰਲੀ ਸਾਈਡ ਹੋ ਜਾਓ ਤੁਸੀਂ। ਆਹ ਕੈਮਰੇ ਅੱਗੇ ਨਾ ਖੜੋ।
ਸਾਰੀ ਪ੍ਰਧਾਨ ਸਾਹਮਣੇ ਹੋ ਜਾਓ।
ਉਧਰਲੇ ਪਾਸੇ ਆ ਜਾਓ।
सर पावर तो नहीं है ना इसमें?
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
ਪਹਿਲੇ ਹੱਥ ਲਾ ਕੇ ਫੋਟੋ ਕਰਾ ਲਓ।
ਕਰਨ ਨੂੰ ਲਵਾਓ ਹੱਥ ਪਹਿਲੇ।
ਚਲੋ ਠੀਕ।
ਕਰਨ ਕਹਿੰਦਾ ਹੱਥ ਲਾ। ਇੱਕ ਮਿੰਟ, ਇੱਕ ਮਿੰਟ।
ਬਾਈ ਬਾਹਰ ਜਾ ਕੇ ਜਿੱਥੇ ਬਾਹਰ, ਜਿੱਥੇ ਬਾਹਰ
ਤਾਰ ਦੇਖੀ, ਤਾਰ ਤਾਰ।
ਇਹਨਾਂ ਨੂੰ ਫੋਟੋ ਪਾਈ ਆ ਜੀ।
ਜਿੱਥੇ ਸਾਡੇ ਵੀਰ ਜੀ ਖੜ ਗਏ ਨਾ, ਇਹਨਾਂ ਦੇ ਅਸੀਂ ਪਿੱਠ ਨਹੀਂ ਲੱਗਣ ਦੇਣੀ।
ਹਾਂ, ਸਹੀ ਗੱਲ ਹੈ।
ਇਹੀ ਖੜੇ ਆ, ਇਹੀ ਖੜੇ ਆ।
ਹਾਂਜੀ, ਬਸ ਇਹ ਸਾਡਾ ਬੱਚਾ ਵੇ, ਬਾਹਰ ਸਾਡਾ ਬੱਚਾ ਵੇ ਅਸੀਂ।
ਸੋਨੂ ਬੁੱਕਾ ਦੇ ਦੇ।
ਪਰ ਜਿਹੜੇ ਪਏ ਆ ਅੰਦਰ ਉਹ ਸਾਰੇ ਲੱਗਣੇ ਫਟਾਫਟ।
ਸਰ ਇੱਕ ਸੀਗਾ, ਇੱਕ ਨਾ ਸਰ ਆਪਣੇ ਨਾ ਜਿਹੜੇ ਟਿਊਬਵੈੱਲ ਆ, ਜਿੱਥੇ ਟਿਊਬਵੈੱਲ ਲੱਗੇ, ਜਿੱਥੇ ਉੱਥੇ ਟ੍ਰਾਂਸਫਾਰਮਰ ਜਿਹੜੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ।
ਫਾਰਮਰ ਲੱਗਣੇ ਆ ਤੇ ਜਿੱਥੇ ਜਿੱਥੇ ਜ਼ਿਆਦਾ ਪ੍ਰੋਬਲਮ ਆਂਦੀ ਆ ਉੱਥੇ ਪਹਿਲਾਂ ਲਗਾ ਰਹੇ ਆ, ਫਿਰ ਹੌਲੀ ਹੌਲੀ ਸਾਰਾ ਆਪਾਂ ਲੁਧਿਆਣਾ ਕਵਰ ਕਰ ਲੈਣਾ। ਤੇ ਇਹ ਟਰਾਂਸਫਾਰਮਰ ਉਸ ਲੜੀ 'ਚ ਪਹਿਲਾ ਟਰਾਂਸਫਾਰਮਰ ਸੀ। ਦੇਖੋ, ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਆਪਣੇ ਡਿਪਾਰਟਮੈਂਟ ਦੇ ਐਸਈ ਸਾਹਿਬ ਦਾ ਤੇ ਹੋਰਾਂ ਦਾ ਕਿ ਕੱਲ ਅਨਾਉਂਸਮੈਂਟ ਹੋਈ ਹੈ, ਅੱਜ ਸਵੇਰ ਇਹਨਾਂ ਨੇ 12 ਵਜੇ ਤੱਕ ਟਰਾਂਸਫਾਰਮਰ ਚਾਲੂ ਮਤਲਬ ਤਰੀਕੇ ਨਾਲ ਕਰਤਾ ਸੀ ਔਰ ਹੁਣ ਇਹਨਾਂ ਨੇ ਚਾਲੂ ਵੀ ਕਰਤਾ। ਐਸੇ ਸਪੀਡ ਨਾਲ ਐਵਰੇਜ ਤੇ ਰੋਜ਼ ਦੇ 2-3 ਟਰਾਂਸਫਾਰਮਰ ਆਪਾਂ ਪੂਰੇ ਲੁਧਿਆਣੇ 'ਚ ਲਗਾਵਾਂਗੇ, 2-2.5 ਮਹੀਨਿਆਂ 'ਚ ਖਤਮ ਕਰ ਦੇਣੇ। ਹਾਂਜੀ, thank you.
Thank you sir, thank you.
ਓਏ ਤਾਰ ਛੱਡ ਦੇ।
ठीक है।